ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GHG ACADEMY ਕੋਠੇ ਬੱਗੂ ਜਗਰਾਉਂ ਵੱਲੋਂ ਮੇਰੀ ਸਿੱਖੀ ਮੇਰੀ ਪਹਿਚਾਣ ਮੁਕਾਬਲਾ ਕਰਵਾਇਆ ਗਿਆ। ਇਹ ਮੁਕਾਬਲਾ ਸੈਂਟਰ ਸਿੰਘਾਂਵਾਲ ਤੇ ਸੈਂਟਰ ਬੱਧਨੀ ਕਲਾਂ ਤੇ ਪਿੰਡਾਂ ਵਿੱਚ ਕਰਵਾਇਆ ਗਿਆ। ਸੈਂਟਰ ਬੱਧਨੀ ਕਲਾਂ ਅਧੀਨ ਪਿੰਡ ਬੱਧਨੀ ਕਲਾਂ, ਬੁੱਟਰ ਕਲਾਂ, ਬੱਧਨੀ ਖੁਰਦ ਅਤੇ ਰਣੀਆਂ ਪਿੰਡਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ। ਸੈਂਟਰ ਸਿੰਘਾਂਵਾਲ ਅਧੀਨ ਪਿੰਡ ਘੱਲ ਕਲਾਂ, ਮੋਠਾਂਵਾਲੀ, ਬੁੱਕਣਵਾਲਾ, ਚੰਦ ਨਵਾਂ ਅਤੇ ਤਾਰਾਵਾਲਾ ਤੇ ਖੋਟੇ ਨਾਹਲ ਸਿੰਘ ਦੇ ਪਿੰਡਾਂ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ।
ਵਾਹਿਗੁਰੂ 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 ਵਾਹਿਗੁਰੂ।
ਗੁਰਦੁਆਰਿਆਂ ਦੀ ਪ੍ਰਬੰਧਕ ਕਮੇਟੀਆਂ ਅਤੇ ਬੱਚਿਆਂ ਦੇ ਮਾਪਿਆਂ ਵੱਲੋਂ ਇਸ ਪ੍ਰੋਗਰਾਮ ਦੀ ਸ਼ਲਾਘਾ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਬੁੱਟਰ ਕਲਾਂ ਤੋਂ ਆਏ ਹਾਂ। ਮੇਰਾ ਨਾਮ ਵੀਰਪਾਲ ਕੌਰ ਹੈ। ਮੇਰੇ ਹਸਬੈਂਡ ਦਾ ਨਾਮ ਕ੍ਰਿਸ਼ਨ ਸਿੰਘ ਆ ਉਰਫ ਜੋਧਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਇਹ ਅ, ਗੁਰਦੁਆਰੇ ਦੇ ਵਿੱਚ ਬੱਧਨੀ ਕਲਾਂ ਦੇ ਵਿੱਚ ਜੋ ਪ੍ਰੋਗਰਾਮ ਕਰਵਾਇਆ ਜਾ ਰਿਹਾ, ਇਹ ਬਹੁਤ ਵਧੀਆ ਉਪਰਾਲਾ ਹੈ ਤੇ ਅਸੀਂ ਬਹੁਤ ਖੁਸ਼ ਹਾਂ। ਸਾਡੇ ਬੱਚੇ ਵੀ ਦੋ ਆਏ ਨੇ, ਸਾਡੀਆਂ ਦੋ ਬੇਟੀਆਂ ਆਈਆਂ ਹੋਈਆਂ ਨੇ, ਹੋਰ ਵੀ ਪਿੰਡਾਂ ਦੇ ਨੇੜੇ ਤੇੜੇ ਦੇ ਬੱਚੇ ਆਏ ਹੋਏ ਨੇ। ਅਸੀਂ ਬਹੁਤ ਖੁਸ਼ ਹਾਂ ਵੀ ਇਹ ਉਪਰਾਲਾ ਬਹੁਤ ਵਧੀਆ ਕੀਤਾ ਜਾ ਰਿਹਾ। ਹਾਂਜੀ, ਇਹ ਬੱਧਨੀ ਕਲਾਂ ਦੇ ਵਿੱਚ ਜੋ ਧਾਰਮਿਕ ਪੇਪਰ ਹੋ ਰਿਹਾ, ਇਹ ਬਹੁਤ ਵਧੀਆ ਹੋ ਰਿਹਾ ਹੈ, ਬਹੁਤ ਵਧੀਆ ਸ਼ਲਾਘਾਯੋਗ ਹੈ। ਅਸੀਂ ਅ, ਬਹੁਤ ਧੰਨਵਾਦੀ ਹਾਂ ਇੱਥੋਂ ਦੇ ਪ੍ਰਬੰਧਕ ਕਮੇਟੀ ਦੇ, ਜੋ ਸਾਡੇ ਬੱਚਿਆਂ ਨੂੰ ਸਿੱਧੇ ਰਸਤੇ ਲੈ ਕੇ ਗਏ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਭਾਈ ਮੋਹਰ ਸਿੰਘ ਜੀ ਪਿੰਡ ਸਿੰਘਾਂਵਾਲਾ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਅਕੈਡਮੀ ਜਗਰਾਉਂ, ਚੇਅਰਮੈਨ ਸਰਦਾਰ ਗੁਰਮੇਲ ਸਿੰਘ ਜੀ ਮੱਲ੍ਹੀ, ਸਰਦਾਰ ਬਲਜੀਤ ਸਿੰਘ ਜੀ ਮੱਲ੍ਹੀ, ਇਹਨਾਂ ਦੇ ਉਪਰਾਲੇ ਦੇ ਨਾਲ ਗੁਰਮਤਿ ਮੁਕਾਬਲਾ ਪਿੰਡ ਪਿੰਡ ਵਿੱਚ ਗੁਰਮਤਿ ਵਿੱਦਿਆ ਇਤਿਹਾਸ ਨਾਲ ਜੋੜਿਆ ਜਾਂਦਾ ਹੈ, ਜਿਸ ਵਿੱਚ ਲੱਖਾਂ ਇਨਾਮ ਬੱਚਿਆਂ ਨੂੰ ਦਿੱਤੇ ਹਨ। ਆਪਣੇ ਇਤਿਹਾਸ, ਵਿਰਸਾ ਤੇ ਗੁਰਬਾਣੀ ਦੇ ਨਾਲ ਜੋੜਨ ਦਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਆਸ ਕਰਦੇ ਹਾਂ ਕਿ ਅੱਗੋਂ ਤੋਂ ਵੀ ਪਿੰਡ ਪਿੰਡ ਵਿੱਚ ਜਾ ਕੇ ਇਹੋ ਜਿਹੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜ ਕੇ ਗੁਰੂ ਵਾਲੇ ਬਣਾਉਣ ਦੀ ਕਿਰਪਾਲਤਾ ਹੋਵੇ। ਸਤਿਗੁਰੂ ਜੀ ਸਾਹਿਬ ਨੂੰ ਚੜ੍ਹਦੀ ਕਲਾ। ਜੋ ਇਸ ਸੰਸਥਾ ਦੇ ਮੈਂਬਰ ਹਨ, ਉਹਨਾਂ ਨੂੰ ਇਹ ਮਹਾਨ ਸੇਵਾ ਕਰਨ ਦਾ ਸਤਿਗੁਰੂ ਜੀ ਉਦਮ ਤੇ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GHG ACADEMY Jagraon, ਜੋ ਸਰਦਾਰ ਗੁਰਮੇਲ ਸਿੰਘ ਜੀ ਮੱਲ੍ਹੀ ਸਾਹਿਬ ਅਤੇ ਸਰਦਾਰ ਬਲਜੀਤ ਸਿੰਘ ਜੀ ਮੱਲ੍ਹੀ ਸਾਹਿਬ, ਜੋ ਵਿਦੇਸ਼ਾਂ ਦੇ ਵਿੱਚ ਦੇ ਰਹਿਣ ਦੇ ਬਾਵਜੂਦ ਵੀ ਜੋ ਸਾਡੇ ਗੁਰੂ ਇਤਿਹਾਸ ਦੇ ਨਾਲ ਛੋਟੇ-ਛੋਟੇ ਬੱਚਿਆਂ ਨੂੰ ਅਤੇ ਸਿੱਖ ਕੌਮ ਨੂੰ ਜਾਗਰਤ ਕਰਨ ਦੇ ਲਈ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਭ ਤੋਂ ਪਹਿਲਾਂ। ਅਤੇ ਬੱਚਿਆਂ ਦੇ ਥਾਂ ਥਾਂ ਤੇ ਪਿੰਡ ਪਿੰਡ ਜਾ ਕੇ ਮੁਕਾਬਲੇ ਕਰਾਏ ਜਾਂਦੇ ਨੇ, ਜਿਹਦੇ ਵਿੱਚ ਗੁਰਮਤਿ ਵਿਚਾਰਾਂ ਦੇ ਨਾਲ, ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜਿਆ ਜਾਂਦਾ ਅਤੇ ਛੋਟੇ ਇਨਾਮਾਂ ਤੋਂ ਲੈ ਕੇ ਵੱਡੇ ਲੱਖਾਂ ਦੇ ਇਨਾਮ ਬੱਚਿਆਂ ਨੂੰ ਦਿੱਤੇ ਜਾਂਦੇ ਆ, ਕਿ ਜਿਸ ਦੇ ਵਿੱਚ ਬੱਚਿਆਂ ਦਾ ਮਨ ਗੁਰੂ ਚਰਨਾਂ ਦੇ ਨਾਲ ਹੋਰ ਵੀ ਪ੍ਰੇਰਿਤ ਹੋ ਕੇ ਜੋੜਿਆ ਜਾ ਸਕੇ। ਤੇ ਅਸੀਂ ਸਰਦਾਰ ਗੁਰਮੇਲ ਸਿੰਘ ਜੀ ਅਤੇ ਸਰਦਾਰ ਬਲਜੀਤ ਸਿੰਘ ਜੀ ਤੋਂ ਇਹੀ ਅੱਗੇ ਤੋਂ ਆਸ ਕਰਦੇ ਹਾਂ ਕਿ ਹੋਰ ਵੀ ਇਹਦੋਂ ਵੱਡੇ ਤੋਂ ਵੱਡੇ ਉਪਰਾਲੇ ਕਰਕੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ ਜਾਵੇ। ਜਿੰਨਾ ਕੁ ਸਾਡੇ ਤੋਂ ਹੋ ਸਕਿਆ ਅਸੀਂ ਵੱਧ ਤੋਂ ਵੱਧ ਸਾਥ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੁਕਾਬਲੇ ਵਿੱਚ ਵਿਦਿਆਰਥੀਆਂ ਦੇ ਨਾਲ-ਨਾਲ ਉਹਨਾਂ ਦੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ।
ਵਾਹਿਗੁਰੂ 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 ਵਾਹਿਗੁਰੂ।
ਇਸ ਮੌਕੇ ਦੌਰਾਨ ਅਕੈਡਮੀ ਦੇ ਵਿਦਿਆਰਥੀਆਂ ਵੱਲੋਂ ਕਵੀਸ਼ਰੀ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ।
ਸਾਦਾ ਸ਼ਹਿਰ ਅਰਦੋਈ, ਬਖਸ਼ੋ ਕਰ ਆਇਆਂ ਨੂੰ ਢੋਈ, ਜਾਵਾਂ ਕਵਿਤਾ ਹਾਰ ਪਰੋਈ, ਖੁਸ਼ੀਆਂ ਦੇ ਬਾਗ ਚੋਂ, ਮੁੱਕੇ ਨਾ ਖਜ਼ਾਨਾ ਜ਼ਿੰਦਗੀ ਦੇ ਬਾਗ ਚੋਂ, ਮੁੱਕੇ ਨਾ ਖਜ਼ਾਨਾ ਜ਼ਿੰਦਗੀ ਦੇ ਬਾਗ ਚੋਂ। ਜਗ ਚਾਰ ਦਿਨਾਂ ਦੀ ਗੱਲੇ, ਜਾਣਾ ਅੰਗ ਚੜ੍ਹ ਕੇ ਪੱਲੇ, ਜਿੰਦ ਨੂੰ ਮੌਤ ਸੁਣੇ ਹੈ ਕੱਲੇ, ਮੌਤ ਸੁਣੇ ਹੈ ਕੱਲੇ, ਤੇਰੇ ਛੇਤੀ ਆਉਣ ਨੂੰ ਮਿਲਿਆ ਜਨਮ ਤੇਰਾ ਜਸ ਗਾਉਣ ਨੂੰ, ਦਾਤਾ ਮਿਲਿਆ ਜਨਮ ਤੇਰਾ ਜਸ ਗਾਉਣ ਨੂੰ।
ਬਾਹਰੋਂ ਆਏ ਵਿਦਿਆਰਥੀਆਂ ਵੱਲੋਂ ਧਾਰਮਿਕ ਰਚਨਾਵਾਂ ਦੀ ਸਾਂਝ ਪਾਈ ਗਈ।
ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। ਧੰਨ ਮਾਤਾ ਗੁਜਰੀ ਜੀ ਨੇ ਆਪਣੇ ਹੱਥੀਂ ਤੋਰੇ, ਬਾਬਾ ਨੂੰ ਕੰਨ ਸਲਾਮਾ ਇੱਕ ਦੂਜੇ ਤੋਂ ਹੋਣ ਮੂਰੇ, ਰੱਖੀ ਨਾ ਮਾਤਾ ਦੀ ਦਾ ਰੋਸ਼ਨ ਟੱਕਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। ਦਾਦਾ ਗੁਰੂ ਤੇਗ ਬਹਾਦਰ ਕਹਿੰਦੇ ਨੂੰ ਹਿੰਦ ਦੀ ਚਾਦਰ, ਦਿੱਲੀ ਦਾ ਸੀ ਸਵਾਰਿਆ, ਭਗਤਾਂ ਦਾ ਦੇਖ ਨਿਆਦਰ, ਸਤਿਗੁਰ ਜੋ ਆਏ ਪੂਨੇ ਆਇਓ ਕੱਢਾਂਗੇ, ਗੋਬਿੰਦ ਦੇ ਲਾਲ ਸੂਬਿਆ, ਸਮਝੀ।
ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। ਤੇਰੇ ਅਸੀਂ ਤੇਰੇ ਹੋਏ, ਸਾਡਾ ਦਿਲ ਤੋੜੀ ਨਾ। ਇੱਕ ਵਾਰੀ ਬਖਸ਼ਿਸ਼ ਕਰ ਦੋ, ਇੱਕ ਵਾਰੀ ਬਖਸ਼ਿਸ਼ ਕਰ ਦੋ, ਖਾਲੀ ਸਾਨੂੰ ਮੋੜੀ ਨਾ। ਮਾਇਆ ਦੇ ਅਸੀਂ ਪੁਜਾਰੇ, ਮਾਇਆ ਦੇ ਅਸੀਂ ਪੁਜਾਰੇ, ਤੂੰ ਸਾਨੂੰ ਭੁੱਲ ਬੈਠੇ। ਪਾਪਾਂ ਦੀ ਦੁਨੀਆ ਵਾਲੀ, ਪਾਪਾਂ ਦੀ ਦੁਨੀਆ ਵਾਲੀ, ਤਕੜੀ ਵਿੱਚ ਤੁਲ ਬੈਠੇ। ਸਾਥੋਂ ਜੇ ਹੋ ਜੇ ਗਲਤੀ, ਸਾਥੋਂ ਜੇ ਹੋ ਜੇ ਗਲਤੀ, ਬਾਂਹ ਸਾਡੀ ਛੋੜੀ ਨਾ। ਤੇਰੇ ਅਸੀਂ ਤੇਰੇ ਹੋਏ, ਸਾਡਾ ਦਿਲ ਤੋੜੀ ਨਾ। ਸੇਵਕ ਤਾਂ ਅਸੀਂ ਹਾਂ ਤੇਰੇ, ਸੇਵਕ ਤਾਂ ਅਸੀਂ ਹਾਂ ਤੇਰੇ, ਤੇਰੇ ਤੇ ਮਾਣ ਹੈ ਸਾਨੂੰ। ਦਾਸਾਂ ਤੇ ਰਹਿਮਤ ਕਰ ਦੋ, ਦਾਸਾਂ ਤੇ ਰਹਿਮਤ ਕਰ ਦੋ, ਤੇਰੋ ਵਰਦਾਨ ਹੈ ਸਾਨੂੰ। ਆਪਣੇ ਤੇ ਚਰਨਾਂ ਨਾਲੋਂ, ਆਪਣੇ ਤੇ ਚਰਨਾਂ ਨਾਲੋਂ ਸਾਨੂੰ ਵਿਛੋੜੀ ਨਾ। ਤੇਰੇ ਅਸੀਂ ਤੇਰੇ ਹੋਏ, ਸਾਡਾ ਦਿਲ ਤੋੜੀ ਨਾ। ਤੇਰੇ ਅਸੀਂ ਤੇਰੇ ਹੋਏ।
ਜੇਤੂ ਰਹੇ ਵਿਦਿਆਰਥੀਆਂ ਨੂੰ ਆਕਰਸ਼ਕ ਇਨਾਮਾਂ ਅਤੇ ਸਰਟੀਫਿਕੇਟਾਂ ਨਾਲ ਵੀ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਤੋਂ ਪਹਿਲਾਂ ਤਾਂ ਜੋ ਇਹ ਉਪਰਾਲਾ ਕੀਤਾ ਗਿਆ ਜੀ ਗੁਰੂ ਹਰਗੋਬਿੰਦ ਸਾਹਿਬ ਅਕੈਡਮੀ ਜਗਰਾਉਂ ਵੱਲੋਂ ਕਿ ਬੱਚਿਆਂ ਨੂੰ ਮੇਰੀ ਸਿੱਖੀ ਮੇਰੀ ਪਹਿਚਾਣ ਪ੍ਰੋਗਰਾਮ ਦੇ ਤਹਿਤ ਉਹਨਾਂ ਨੂੰ ਪਹਿਲਾਂ ਕਿਤਾਬਾਂ ਵੰਡੀਆਂ ਗਈਆਂ, ਫਿਰ ਬੱਚਿਆਂ ਦਾ ਅੱਜ ਇਮਤਿਹਾਨ ਆ, ਤੇ ਇਹ ਬਹੁਤ ਹੀ ਵਧੀਆ ਉਪਰਾਲਾ, ਬਹੁਤ ਵਧੀਆ ਸੋਚ ਹੈ ਔਰ ਅੱਜ ਸਮੇਂ ਦੀ ਮੰਗ ਵੀ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਸੱਚ ਦੇ ਰਸਤੇ ਦੇ ਉੱਤੇ ਚੱਲ ਕੇ ਤੇ ਦੇਸ਼ ਸੇਵਾ ਕਰਨ ਦਾ ਹਮੇਸ਼ਾ ਹੀ ਜਿਹੜਾ ਉਹ ਹੁਕਮ ਦਿੱਤਾ। ਤੇ ਜੋ ਅੱਜ ਇਹ ਉਪਰਾਲਾ ਕੀਤਾ ਜਾ ਰਿਹਾ ਮੇਰੀ ਸਿੱਖੀ ਮੇਰੀ ਪਹਿਚਾਣ ਦੇ ਨਾਲ ਬੱਚੇ ਕਦਰਾਂ ਕੀਮਤਾਂ ਸੰਸਕਾਰ ਵੀ ਸਿੱਖਣਗੇ ਔਰ ਆਪਣਾ ਜੀਵਨ ਯਾਪਨ ਕਿਸ ਤਰ੍ਹਾਂ ਸਾਦੇ ਤਰੀਕੇ ਦੇ ਨਾਲ ਕਰਕੇ ਨਸ਼ਾ ਮੁਕਤ ਹੋ ਕੇ ਬਤੀਤ ਕਰਨਾ ਹੈ, ਇਹ ਵੀ ਸਿੱਖਣਗੇ। ਇਹ ਬਹੁਤ ਵਧੀਆ ਉਪਰਾਲਾ ਹੈ ਤੇ ਮੇਰੀ ਬਿਲਕੁਲ ਇਹ ਮੰਗ ਹੈ ਕਿ ਇਹੋ ਜਿਹੇ ਉਪਰਾਲੇ ਜਿਹੜੇ ਉਹ ਲਗਾਤਾਰ ਹੁੰਦੇ ਰਹਿਣੇ ਚਾਹੀਦੇ ਆ। ਮੈਂ ਵੀ ਆਪਣੇ ਸਕੂਲ ਦੇ ਅੱਜ ਬੱਚੇ ਇਸ ਪ੍ਰੋਗਰਾਮ ਦੇ ਵਿੱਚ ਇਮਤਿਹਾਨ ਦਿਵਾਉਣ ਵਾਸਤੇ ਲੈ ਕੇ ਆਇਆ। ਮੇਰਾ ਨਾਮ captain Jaswant Singh, Government Senior Secondary School Buttar Boys ਹੈ ਅਤੇ ਸਾਡੇ ਬੱਚਿਆਂ ਨੇ ਵੀ ਅੱਜ ਇਹਦੇ ਵਿੱਚ ਹਿੱਸਾ ਲਿਆ। ਬਹੁਤ ਖੁਸ਼ੀ ਦੀ ਗੱਲ ਹੈ। ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਯੋਗ ਸਿੰਘ ਹੈ। ਮੈਂ ਪਿੰਡ ਸਾਫੂਵਾਲਾ ਦਾ ਰਹਿਣ ਵਾਲਾ ਹਾਂ। ਮੈਂ ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤਿ ਮੁਕਾਬਲੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਗਰੁੱਪ ਦੂਜੇ ਦੇ ਵਿੱਚ ਮੈਂ ਇਸ ਮੁਕਾਬਲੇ ਦੇ ਵਿੱਚ ਭਾਗ ਲਿਆ ਸੀ। ਮੇਰੇ ਨਾਲ ਕਈ ਹੋਰ ਬੱਚਿਆਂ ਨੇ ਵੀ ਇਸ ਵਿੱਚ ਭਾਗ ਲਿਆ ਸੀ। ਉਹਨਾਂ ਨੇ ਵੀ ਕਈ ਵਿਸ਼ੇਸ਼ ਸਥਾਨ ਪ੍ਰਾਪਤ ਕੀਤੇ। GHG ACADEMY JAGRAON ਵੱਲੋਂ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਇਸ ਤਰ੍ਹਾਂ ਦੇ ਉਪਰਾਲੇ ਸਾਡੇ ਸਮਾਜ ਨੂੰ ਸੁਧਾਰਨ ਲਈ ਹੋਣੇ ਚਾਹੀਦੇ ਹਨ। ਸਾਡੇ ਸਮਾਜ ਵਿੱਚ ਅੱਜ ਕੱਲ੍ਹ ਸਿੱਖੀ ਦੀ ਬਹੁਤ ਘਾਟ ਹੈ। ਇਸ ਘਾਟ ਨੂੰ ਪੂਰਾ ਕਰਨ ਲਈ ਇਸ ਤਰ੍ਹਾਂ ਦੀਆਂ ਅਕੈਡਮੀਆਂ ਬਣਾਈਆਂ ਜਾਣੀਆਂ ਚਾਹੀਦੀਆਂ ਹਨ, ਜੋ ਅੱਜ ਦੇ ਬੱਚਿਆਂ ਨੂੰ ਸਿੱਖੀ ਦੇ ਲਈ ਪ੍ਰਭਾਵਿਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਪਿੰਡ ਬੱਧਨੀ ਖੁਰਦ ਤੋਂ ਸਰਕਾਰੀ ਹਾਈ ਸਕੂਲ ਬੱਧਨੀ ਖੁਰਦ ਵਿੱਚ ਪੜ੍ਹਦੀ ਹਾਂ। ਗੁਰਮਤਿ ਮੁਕਾਬਲੇ ਵਿੱਚ ਭਾਗ ਲਿਆ ਸੀ ਅਤੇ ਪਹਿਲਾ ਸਥਾਨ ਹਾਸਲ ਕੀਤਾ ਹੈ ਅਤੇ ਮੈਂ ਸੈਮੀਫਾਈਨਲ ਲਈ ਸਿਲੈਕਟ ਵੀ ਹੋ ਚੁੱਕੀ ਹਾਂ। ਹੁਣ ਮੈਂ ਅੱਗੇ ਹੋਰ ਮਿਹਨਤ ਕਰਕੇ ਫਿਰ ਪਹਿਲਾ ਸਥਾਨ ਹਾਸਲ ਕਰਾਂਗੀ ਅਤੇ ਆਪਣੇ ਮਾਂ-ਬਾਪ ਅਤੇ ਅਧਿਆਪਕ ਦਾ ਨਾਂ ਰੌਸ਼ਨ ਕਰਾਂਗੀ।
ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਬੱਧਨੀ ਕਲਾਂ ਦੀ ਰਹਿਣ ਵਾਲੀ ਹਾਂ। ਮੇਰਾ ਸਕੂਲ ਦਾ ਨਾਮ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਹੈ। ਮੈਂ ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤਿ ਮੁਕਾਬਲੇ ਵਿੱਚ ਭਾਗ ਲਿਆ ਸੀ, ਜਿਹਦੇ ਵਿੱਚ ਮੇਰੀ ਸਿਲੈਕਸ਼ਨ ਹੋ ਚੁੱਕੀ ਆ। ਹੁਣ ਮੈਂ ਸੈਮੀਫਾਈਨਲ ਵਿੱਚ ਹੋਰ ਵੀ ਮਿਹਨਤ ਕਰਾਂਗੀ ਅਤੇ ਪਹਿਲਾ ਸਥਾਨ ਹਾਸਲ ਕਰਕੇ ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।